ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਨੌਜਵਾਨ ਵਿਧਾਇਕ ਸ਼ੈਰੀ ਕਲਸੀ ਵੱਲੋਂ ਬਟਾਲਾ ਵਿਖੇ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਦੀ ਲੜੀ ਦੇ ਤਹਿਤ ਦਾਣਾ ਮੰਡੀ ਬਟਾਲਾ ਵਿਖੇ ਦੋ ਨਵੇਂ ਉਤਾਰੇ ਗਏ ਛੱਡਾ ਦਾਉਦ ਗਾਠਨ ਕੀਤਾ ਗਿਆ। ਇਸ ਦੇ ਬਣਨ ਦੇ ਨਾਲ ਕਿਸਾਨਾਂ ਤੇ ਆੜਤੀਆਂ ਨੂੰ ਫਸਲ ਤੇ ਸੀਜ਼ਨਾਂ ਦੌਰਾਨ ਹੋਰ ਸਹੂਲਤ ਮਹਈਆ ਹੋਵੇਗੀ। ਇਸ ਮੌਕੇ ਮਾਨਿਕ ਮਹਿਤਾ ਚੇਅਰਮੈਨ ਮਾਰਕੀਟ ਕਮੇਟੀ ਬਟਾਲਾ ਐਸ.ਆਈ. ਬਲਦੇਵ ਸਿੰਘ ਬਾਜਰਾ ਸਮੇਤ ਕਿਸਾਨ ਆੜਤੀਆ ਤੇ ਸ਼ਹਿਰ ਪਿੰਡਾਂ ਦੀਆਂ ਵੱਖ-ਵੱਖ ਸ਼ਖਸੀਅਤਾਂ ਮੌਜੂਦ ਸਨ। ਇਸ ਮੌਕੇ ਦੇ ਗੱਲਬਾਤ ਦੌਰਾਨ ਵਿਰਾਇਕ ਸ਼ਰੀ ਕਲਸੀ ਨੇ ਕਿਹਾ ਕਿ ਉਹਨਾਂ ਦੀ 24 ਘੰਟੇ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਬਟਾਲਾ ਦੇ ਵਿਕਾਸ ਦੇ ਲਈ ਵੱਦ ਤੋਂ ਵੱਧ ਉਪਰਾਲੇ ਕੀਤੇ ਜਾਣ ਸੁਖਨਾਮ ਸਿੰਘ ਕੇ ਆਚੀ ਨਿਊਜ਼ ਨੈਟਵਰਕ ਜੰਗਲ ਸਾਹਿਬ ਅੱਜ ਇਸ ਉਦਘਾਟਨ ਬਾਰੇ ਦੱਸ ਦਿਓ ਜੀ ਕਿ ਕੁਝ ਬਣੇ ਜਾ ਰਿਹਾ ਕਿ ਨਹੀਂ ਲੱਗਦਾ ਬਿਲਕੁਲ ਜੀ ਇੱਥੇ ਬੜੇ ਲੰਮੇ ਸਮੇਂ ਤੋਂ ਡਿਮਾਂਡ ਚੱਲਦੀ ਆ ਰਹੀ ਸੀ ਛੱਡਾਂ ਦੀ ਕਿਉਂਕਿ ਜਦੋਂ ਬਰਸਾਤ ਆਉਂਦੀ ਸੀ ਝੋਨਾ ਕਣਕ ਹੁੰਦੀ ਸੀ ਤੇ ਸਾਡੇ ਜਿਹੜੇ ਆੜਤੀ ਭਾਈਚਾਰਾ ਸੀ ਉਹ ਇੱਕ ਦੂਜੇ ਵੱਲ ਦੇਖਦੇ ਸੀ ਤੇ ਰੱਬ ਅਗੇ ਅਰਦਾਸਾਂ ਬੇਨਤੀਆਂ ਕਰਦੇ ਸੀ ਵੀ ਸੱਚਿਆ ਪਾਸ਼ਾ ਬਰਸਾਤ ਨਾ ਪਾਏ ਫਸਲ ਖਰਾਬ ਹੋ ਤੁ ਇਹਨਾਂ ਨੇ ਜਦੋਂ ਵੀ ਮੈਨੂੰ ਮੈਨੂੰ ਮਿਲੇ ਆ ਜਦੋਂ ਵੀ ਮੇਰੇ ਕੋਲ ਆਏ ਨੇ ਇੱਕੋ ਹੀ ਡਿਮਾਂਡ ਰਹੀ ਵੀ ਸਾਡੇ ਸ਼ੈੱਡ ਪਵਾ ਦਿੱਤੇ ਜਾਣ ਪਰ ਅੱਜ ਲੰਮੇ ਅਰਸੇ ਤੋਂ ਬਾਅਦ ਮਾਨ ਜੋ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਕਿਉਂਕਿ ਇਹ ਜਿਹੜਾ ਅਰਸਾ ਇਹਨਾਂ ਦਾ ਪੁਰਾਣੀਆਂ ਸਰਕਾਰਾਂ ਵਾਲੇ ਦੇ ਇਹਨਾਂ ਦੀ ਜੇ ਸੁਣੀ ਹੈ ਕਿਸੇ ਨੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਰਵਿੰਦ ਕੇਜਰੀਵਾਲ ਦੇ ਔਰ ਸਾਰੀ ਸਮੁੱਚੀ ਟੀਮ ਸਾਡੀ ਸਾਡਾ ਚੇਅਰਮੈਨ ਮਾਨਿਕ ਮਹਿਤਾ ਔਰ ਸਾਡੇ ਬਲਦੇਵ ਭਾਜੀ ਹੁਣੀ ਜਿਹੜੇ ਮੱਡੀਪੁਰ ਦੇ ਐਸਸੀ ਨੇ ਮੈਂ ਸਮੁੱਚੀ ਅੱਜ ਸਾਰੀ ਆਰਤੀਏ ਪਾਈਚਾਰਿਆਂ ਨੂੰ ਮੁਬਾਰਕਾਂ ਵੀ ਦਿੰਨਾ ਕਿਉਂਕਿ ਇਹਨਾਂ ਦੀ ਆਸ ਨੂੰ ਅੱਜ ਜਿਹੜਾ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ 2 ਕਰੋੜ ਦੀ ਲਗਤ ਦੇ ਨਾਲ ਦੋ ਸ਼ੈੱਡ ਜਿਹੜੇ ਨੇ ਮੰਡੀ ਦੇ ਵਿੱਚ ਬਣਨ ਜਾ ਰਹੇ ਨੇ ਜਿਹੜਾ ਸਾਡੇ ਇਹਨਾਂ ਲੋਕਾਂ ਨੂੰ ਉਹਦਾ ਆਸਰਾ ਬਹੁਤ ਵੱਡਾ ਹੋਊਗਾ ਹੁਣ ਨਾਲ ਦੇ ਨਾਲ ਜਿਹੜੇ ਪਿਛਲੀ ਵਾਰੀ ਜੋ ਸਾਨੂੰ ਸਬਜ਼ੀ ਮੰਡੀ ਵਾਲਿਆਂ ਦੀ ਡਿਮਾਂਡ ਆਈ ਸੀ ਵੀ ਦੋ ਸ਼ੈਡ ਉਹ ਵੀ ਉਹਨਾਂ ਦੇ ਦੋ ਜਿਹੜੇ ਪਾ ਦਿੱਤੇ ਨੇ ਉਹਦੇ ਵਿੱਚੋਂ ਆਪਾਂ 16 ਲੱਖ ਰੁਪਈਆ ਜਿਹੜਾ ਉਹ ਸ਼ੈਡਾਂ ਦੇ ਵਿੱਚੋਂ ਆਪਾਂ ਬਚਾਇਆ ਬਚਾ ਕੇ ਉਹ ਵੀ ਜਿਹੜਾ ਸਮਝ ਲਓ ਵੀ ਪਿਛਲੀ ਅੱਗੇ ਕੀ ਹੁੰਦਾ ਸੀ ਅੱਗੇ ਬਜਟ ਨਹੀਂ ਹੁੰਦੀ ਅੱਗੇ ਖਰਚੇ ਖਰਚਾ ਹੁੰਦਾ ਹੈ ਪਰ ਹੁਣ ਆਪਾਂ ਉਹਨਾਂ ਜੋ ਵੀ ਬਜਟ ਕਰਾ ਕੇ ਲੋਕਾਂ ਨੂੰ ਜਿਹੜਾ ਹੋਰ ਵਧੀਆ ਸਹੂਲਤਾਂ ਦੇ ਸਕੀ ਉਹ ਕੰਮ ਦੇ ਕਰਨ ਦੇ ਉਪਰਾਲਾ ਕਰੇ। ਐਮਐਲਏ ਸਾਹਿਬ ਵਿਕਾਸ ਤੇ ਵਿਕਾਸ ਹੋਈ ਜਾ ਰਿਹਾ। ਵਿਰੋਧੀਆਂ ਦੇ ਹਾਜਮੇ ਜਿਹੜੇ ਉਹ ਖਰਾਬ ਹੁੰਦੇ ਜਾਂਦੇ ਆ ਉਹਨਾਂ ਦੇ ਹਾਜਮੇ ਵਾਲੇ ਨੇ ਲੈ ਲਓ ਕੋਈ ਤਾਂ ਧਿਆਨ ਕਰ ਲੈਣਾ ਚਾਹੀਦਾ ਉਹਨਾਂ ਦੇ ਹਾਜਮੇ ਵਾਲੇ ਨੂੰ। ਸਰ ਹੁਣ ਅ ਦੇਖੋ ਮੈਨੂੰ ਤੇ ਆ ਵੀ ਮੈਂ ਆਪਣਾ ਬਟਾਲਾ ਜਿਹੜਾ ਉਹਨੂੰ ਤਰੱਕੀ 'ਚ ਲੈ ਕੇ ਜਾਵਾਂ। ਪਰ ਇੱਕ ਗੱਲ ਕਲੀਅਰ ਆ। ਵਿਰੋਧੀ ਵੀ ਆਪਣੇ ਬਟਾਲੇ ਦੇ ਆਪਣੇ ਪਰਿਵਾਰ ਨੇ ਠੀਕ ਹੈ ਜੀ ਚਲੋ ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਕੋਈ ਹਾਜਮਾ ਖਰਾਬ ਹੈ ਤੇ ਤੇ ਦਵਾਈ دارੂ ਦੀ ਵੀ ਲੋੜਾ ਵੀ ਜਰੂਰ ਪਛਾਣਾਂਗੇ ਸਾਨੂੰ ਦੱਸ ਦਿਓ ਸੋ ਕਹਿਣ ਦਾ ਤਾਰ ਇੱਕ ਟੀਮ ਆ ਟੀਮ ਵਰਕ ਆ ਉਹ ਵੀ ਆਪਣੇ ਪਰਿਵਾਰ ਦੇ ਜੀ ਨੇ ਇਹ ਅਸੀਂ ਸਾਰੀ ਟੀਮ ਰਲ ਕੇ ਕੰਮ ਕਰ ਰਹੇ ਆ ਇਹਦੇ ਵਿੱਚ ਜੇ ਮੈਂ ਕਹਾਂ ਵੀ ਇਹਦੇ ਵਿੱਚ ਸ਼ੈਰੀ ਕਲਸੀ ਦਾ ਯੋਗਦਾਨ ਆ ਕੋਈ ਜੇ ਮੈਂ ਕਹਾਂ ਵੀ ਇਹਦੇ ਵਿੱਚ ਮਾਨਿਕ ਮਹਤੇ ਦਾ ਯੋਗਦਾਨ ਆ ਇਹਦੇ ਵਿੱਚ ਅਸਲ ਯੋਗਦਾਨ ਆ ਜਿਹੜੇ ਬਟਾਲੇ ਦੇ ਲੋਕਾਂ ਨੇ ਸਾਨੂੰ ਇੱਕ ਇੱਕ ਵੋਟ ਪਾਈ ਆ ਤੇ ਉਹਨਾਂ ਦਾ ਯੋਗਦਾਨ ਆ ਇਹ ਸਾਰਾ ਸ਼ਰੇ ਜਿਹੜਾ ਜਿੰਨਾ ਵੀ ਬਟਾਲੇ ਦੀ ਡਿਵੈਲਪਮੈਂਟ ਹੋ ਰਹੀ ਹੈ ਇਹ ਉਹਨਾਂ ਸਾਰੇ ਲੋਕਾਂ ਦਾ ਵਾ ਜਿਨ੍ਹਾਂ ਨੇ ਆਪਣੀ ਇੱਕ ਇੱਕ ਕੀਮਤੀ ਵੋਟ ਪਾਈ ਸੀ ਬਸ ਉਹ ਹੀ ਵੋਟ ਜਿਹੜੀ ਆ ਉਹਦਾ ਮੈਂ ਕਹਿ ਸਕਦਾ ਵੀ ਜਿਹੜਾ ਅੱਜ ਬਟਾਲਾ ਥੋੜੀ ਦਿਖਨ ਨਜ਼ਰ ਆ ਰਹੀ ਹੈ ਵੇਖਣ ਨੂੰ ਤਰੱਕੀ ਚ ਜਾ ਰਿਹਾ ਹੈ ਇਹ ਉਹ ਹੀ ਮੇਨ ਮਕਸਦ ਹੈ ਜਿਹੜਾ ਪੰਜਾਬ ਸ ਕਾਬਲੋਂ ਕੀਤਾ ਜਾ ਰਿਹਾ ਜੀ 26 ਨਵੰਬਰ ਨੂੰ ਜਿਹੜਾ ਵਿਸ਼ੇਸ਼ ਸੈਸ਼ਨ ਲਗਾਇਆ ਜਾ ਰਿਹਾ ਜਿਹਦੇ ਵਿੱਚ ਸਿਰਫ ਬੱਚੇ ਜ਼ਿੰਮੇਵਾਰੀਆਂ ਦੇ ਬਹਾਨੇ ਚਾਹੇ ਉਹ ਮੁੱਖ ਮੰਤਰੀ ਦੀ ਹੋਵੇ ਜਾਂ ਫਿਰ ਉਹ ਸਪੀਕਰ ਸਾਹਿਬ ਦੀ ਹੋਵੇ ਜਾਂ ਐਮ ਐਲ ਏ ਮੰਤਰੀਆਂ ਦੀ ਹੋਵੇ ਬੱਚਿਆਂ ਵੱਲੋਂ ਸਹਿਸ਼ਮ ਗਾਇਆ ਹੈ ਦੇਖੋ ਤੁਸੀਂ ਦੇਖਿਆ ਹੋਊਗਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਬੱਚਿਆਂ ਨੂੰ ਕਦੀ ਡੀਸੀ ਆਫਿਸ ਦੇ ਵਿੱਚ ਡੀਸੀ ਸਾਹਿਬ ਦੇ ਡੀਸੀ ਦੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਕਦੀ ਐਸਐਸਪੀ ਸਾਹਿਬ ਦੀ ਅੱਜ ਇੱਕ ਵੱਖਰਾ ਜਿਹੜਾ ਇਹ ਸੈਸ਼ਨ ਹੈ ਜਿਹੜਾ ਜਿਹਦੇ ਵਿੱਚ ਬੱਚੇ ਆਪਾਂ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਬੁਲਾਏ ਨੇ ਔਰ ਮੈਨੂੰ ਖੁਸ਼ੀ ਹੈ ਵੀ ਇਹੋ ਆਪਾਂ ਆਪਣੇ ਪੰਜਾਬ ਨੂੰ ਇਹਦੀ ਸੇਧ ਪੰਜਾਬ ਨੂੰ ਤਰੱਕੀ ਚ ਕਿਤਨਾ ਲੈ ਕੇ ਜਾਵਾਂਗੇ ਪੰਜਾਬ ਉਦੋਂ ਤੱਕ ਤਰੱਕੀ ਚ ਨਹੀਂ ਜਾਂਦਾ ਜਦੋਂ ਤੱਕ ਆਉਣ ਵਾਲਾ ਫਿਊਚਰ ਨੂੰ ਸਿੱਧੇ ਰਸਤੇ ਨਾ ਪਾਇਆ ਜਾਵੇ ਅੱਜ ਜਦੋਂ ਜਾਂਦੇ ਨੇ ਵੇਖਦੇ ਨੇ ਉਹਨਾਂ ਨੂੰ ਵੀ ਸ਼ੌਂਕ ਚੜਦਾ ਹੈ ਕਿ ਨਹੀਂ ਜੇ ਅਗਲੇ ਡੀਸੀ ਬਣ ਸਕਤੇ ਅਗਲੇ ਐਸਐਸਪੀ ਬਣ ਸਕਦੇ ਅਗਲੇ ਐਮਐਲਏ ਬਣ ਸਕਦੇ ਅਗਲੇ ਮੰਤਰੀ ਬਣ ਸਕਦੇ ਆ ਤੇ ਕਿਉਂ ਨਾ ਅਸੀਂ ਵੀ ਜਿਹੜੇ ਚੰਗੇ ਕਰਮਾਂ ਨੂੰ ਫੜੀਏ ਤਾਂ ਜੋ ਕਿ ਇੱਕ ਸਿਹਤ ਪੰਜਾਬ ਨੂੰ ਜਿਹੜੀ ਆ ਇਹ ਬੜੀ ਮੈਂ ਕਹਿ ਸਕਦਾ ਵੀ ਵੱਡੀ ਸੋਚ ਹੈ ਇਹੋ ਹੀ ਆਉਣ ਵਾਲਾ ਜਿਹੜਾ ਆਪਾਂ ਪੰਜਾਬ ਰੰਗਲਾ ਪੰਜਾਬ ਕਹਿੰਨੇ ਸਾਂ ਇਸੇ ਪਹਿਲ ਕਦਮੀਆਂ ਤੋਂ ਰੰਗਲਾ ਪੰਜਾਬਾ ਬਟਾਲੇ ਤੋਂ ਜਿਹੜਾ ਜਾ ਰਿਹਾ ਜੀ ਤੁਹਾਡਾ ਜਿੰਮਵਾਈ ਨੁਹਾਨ ਉੱਥੇ ਲੜਕਾ ਸਿਚੀ ਸ਼ਰਮਾ ਕੋਈ ਟਿਪਸ ਦਿੱਤੇ ਗਏ ਤੁਹਾਡੇ ਵੱਲੋਂ ਹਾਂ ਬਿਲਕੁਲ ਜੀ ਉਹਨੂੰ ਭਰਾ ਵਾ ਛੋਟਾ ਉਹਨੂੰ ਮੈਂ ਦੱਸਿਆ ਸਾਰਾ ਉਹਨੂੰ ਗਾਈਡ ਵੀ ਕੀਤਾ ਔਰ ਉਹ ਹੁਣ ਦੇ ਟਿਪਸ ਤੁਹਾਨੂੰ ਦੱਸਦਾ ਮੈਂ ਹੁਣ ਉਹਨੂੰ ਕਿਹਾ ਵੀ ਤੂੰ ਉੱਥੇ ਬੋਲ ਦੀ ਠੀਕ ਹੈ ਜੀ ਮੇਤਾ ਜੀ ਕੀ ਕਹਿਣਾ ਚਾਹੁੰਦੇ ਮੁਰਲੀ ਲੋੜ ਹੁੰਦੀ ਹੈ ਕਿ ਮੰਡੀ ਦੀ ਗੱਲ ਕਰੀਏ ਸ਼ੈੱਡ ਕਿਸਾਨ ਜਿਹੜਾ ਪੁੱਤਾਂ ਵਾਂਗੂ ਫਸਲ ਪਾਲਦੇ ਆ ਜਿਹੜੇ ਕੇਂਦਰ ਨੇ ਅਸੀਂ ਵਿਕਾਸ ਹੀ ਬੋਲਾ ਕੀਤਾ 70 ਸਾਲ ਉਹਨਾਂ ਨੇ ਕੀ ਦਾਵੇ ਫਿਰ ਕਿ ਸ਼ੈਡ ਵੀ ਨਹੀਂ ਮਿਲੀ ਦੇਖੋ ਵਿਕਾਸ ਤੇ ਤੁਹਾਡੇ ਸਾਹਮਣੇ ਜਦੋਂ ਮੈਂ ਬਟਾਲੇ ਦਾ ਐਮਐਲਏ ਬਣ ਕੇ ਆਇਆ ਉਦੋਂ ਮੂੰਹ ਬੋਲਾਂ ਬੋਲਦੀਆਂ ਤਸਵੀਰਾਂ ਆਹੋ ਡੇਰਾ ਰੋਡ ਆ ਜਿਹਦੇ ਚ ਇੱਕ ਇੱਕ ਫੁੱਟ ਡੂੰਘੇ ਟੁਏ ਗੱਡੀਆਂ ਜਿਹੜੀਆਂ ਟਰੱਕ ਜਿਹੜੇ ਆਉਂਦੇ ਸੀ ਟਰੈਕਟਰ ਟਰਾਲੀਆਂ ਜਿਹੜੀਆਂ ਆਉਂਦੀਆਂ ਸੀ ਇੱਥੇ ਰਾਹ ਚ ਕਈ ਖਿਲਰੀਆਂ ਨਜ਼ਰ ਆਉਂਦੀਆਂ ਇਹ ਵੀ ਕਿਉਂਕਿ ਲੋਡ ਜ਼ਿਆਦਾ ਹੁੰਦਾ ਹੈ ਤੇ ਸੜਕਾਂ ਜਿਹੜੀਆਂ ਪਾਰ ਨਹੀਂ ਚੱਲਦੀਆਂ ਉਰਤ ਤੋਂ ਬਾਅਦ ਇੰਟਰਨਲ ਆ ਜਾਓ ਤੁਸੀਂ ਤੁਹਾਡੇ ਸਾਹਮਣੇ ਸਟੈਪ ਬਾਈ ਸਟੈਪ ਜਿਹੜਾ ਬਟਾਲਾ ਹੁੰਦਾ ਪਰਮਾਤਮਾ ਦੀ ਕਿਰਪਾ ਨਾਲ ਕਿਉਂਕਿ ਉਹਦੇ ਓਟ ਆਸਰੇ ਤੋਂ ਬਿਨਾ ਪੱਤਾ ਨਹੀਂ ਲੱਗਦਾ ਜਦੋਂ ਤੁਹਾਡੇ ਸਾਥੀ ਚੰਗੇ ਹੋ ਚੜ੍ਹਦੀ ਕਲਾ ਵਾਲੀ ਸੋਚ ਰੱਖਦੇ ਹੋ ਤੇ ਪਰਮਾਤਮਾ ਆਪੇ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦਾ ਅੱਜ ਬਟਾਲਾ ਵਾਸੀ ਸਾਰੇ ਚੜ੍ਹਦੀ ਕਲਾ 'ਚ ਆ ਵੱਡੇ ਭਰਾ ਸਾਰੇ ਅਫਸਰ ਲੱਗੇ ਨੇ ਸੋ ਖੁਸ਼ੀ ਹੈ ਰਾਤ ਦਿਨ ਮਿਹਨਤ ਕਰਨ ਵਾਲੇ ਚੇਅਰਮੈਨ ਲੱਗੇ ਨੇ ਸਮੁੱਚੀ ਟੀਮ ਆ ਪ੍ਰਧਾਨ ਲੱਗੇ ਨੇ ਸਾਰੇ ਕਿਉਂਕਿ ਇਹ ਮਿਹਨਤ ਕਸ ਜਿਹੜੇ ਲੋਕ ਨੇ ਉਹ ਸਾਰੀ ਸਾਡੀ ਟੀਮ ਆ ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਆ ਠੀਕ ਹੈ ਦੇਖੋ ਜੀ ਇਹ ਤੋਹਫਾ ਕਲਾ ਮੰਡੀ ਨੋਣੀ ਸਾਡੇ ਜਰੋਦੇ ਸਾਡੇ ਮਾਝੋ ਗੈਂਬਲੇ ਸਾਹਿਬ ਸ਼ਹਿਰੀ ਕਲਸੀ ਜੀ ਨੇ ਬਟਾਲੇ ਦੀ ਹੋਂਦ ਸਾਂਭੀ ਹੈ ਬਟਾਲੇ ਨੇ ਤੋਹਫੇ ਦੇ ਤੋਹਫੇ ਕਫੇ ਤੇ ਕਫੇ ਮਿਲ ਰਹੇ ਨੇ ਸੋ ਜੋ ਸਾਡੇ ਸੀਐਮ ਸਾਹਿਬ ਸਰਦਾਰ ਭਗਵਤ ਸਿੰਘ ਮਾਨ ਜੀ ਅਤੇ ਸਾਡੇ ਕੌਮੀ ਕਵੀ ਅਰਵਿੰਦ ਕੇਜੀਵਾਲ ਜੀ ਦੀ ਜੋ ਸੋਚ ਹੈ ਜਿਵੇਂ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ ਤੇ ਉਸ ਦੇ ਲੜੀ ਤਹਿਤ ਅੱਜ ਬਟਾਲਾ ਮੰਡੀ ਦੇ ਵਿੱਚ ਦੋ ਸ਼ੈੱਡ ਦਾ ਦੁਗਟਨ ਕੀਤਾ 75x200 ਫੁੱਟ ਦਾ ਦੋ ਸ਼ੈੱਡ ਦਾ ਆਧੁਨਿਕ ਸਹੂਲਤਾਂ ਦੇ ਨਾਲ ਉਹਦਾ ਦੁਗਟਨ ਕੀਤਾ ਗਿਆ ਜਿਹਦੇ ਵਿੱਚ ਕੀ ਆਪਾਂ ਅੱਧੀ ਤੋਂ ਥੋੜੀ ਘੱਟ ਮੰਡੀ ਕਵਰ ਕਰ ਚੁੱਕੇ ਹਾਂ ਕਿਉਂਕਿ ਜਦੋਂ ਵੀ ਇੱਥੇ ਬਾਰਿਸ਼ ਆਉਂਦੀ ਸੀ ਕਿਉਂਕਿ ਇਹ ਜਿਲ੍ਹੇ ਦੀ ਸਭ ਤੋਂ ਵੱਡੀ ਮੰਡੀ ਹੈ ਤੇ ਬੜੀ ਨੀਡ ਸੀਗੀ ਬੜੀ ਜ਼ਰੂਰ ਸੀਗੀ ਕਿਸਾਨਾਂ ਨੂੰ ਵੀ ਤੇ ਆਰਤੀਆਂ ਨੂੰ ਵੀ ਕਿ ਜਦੋਂ ਕਿ ਫਸਲ ਆਉਂਦੀ ਸੀ ਕਿਤਨੇ ਕਿਤੇ ਚਲੋ بارش ਦੇ ਨਾਲ ਕਾਫੀ ਨੁਕਸਾਨ ਹੋ ਜਾਂਦਾ ਸੀਗਾ ਜਿੱਦੇ ਕਰਕੇ ਕਿਸਾਨ ਨੂੰ ਵੀ ਥੋੜਾ ਕ ਲੱਗਦਾ ਸੀਗਾ ਜਿੱਦੇ ਕਰਕੇ ਕਾਫੀ ਹਲਚਲ ਪੈਦਾ ਹੋ ਜਾਂਦੀ ਹੈ ਮੰਡੀ ਦੇ ਵਿੱਚ ਅੱਜ ਜਿਹੜੇ ਦੋ ਮੰਡੀ ਦਾ ਛੱਡਾ ਦਾ ਉਗਟਨ ਕਰ ਦਿੱਤਾ ਗਿਆ ਜਿਹਦੇ ਵਿੱਚ ਸਾਡੇ ਕਿਸਾਨਾਂ ਨੂੰ ਜਿਹੜੀ ਰਾਹਤ ਸਾਹ ਨੂੰ ਵੇਖਣ ਨੂੰ ਮਿਲੇਗਾ ਦੇਖੋ ਜੀ ਜੇ 75 ਸਾਲਾਂ ਨੇ ਉਹਨੇ ਕੋਈ ਕੰਮ ਕੀਤਾ ਹੁੰਦਾ ਸ਼ਾਇਦ ਸਾਨੂੰ ਆਂਦੀ ਲੋੜਾਂ ਪੈਂਦੀ ਤੁਸੀਂ ਬਟਾਲੇ ਦੇ ਵਿੱਚ ਮੈਂ ਅੱਗੇ ਵੀ ਤੁਸੀਂ ਉਹਦੇ ਨਾਲ ਆਪਾਂ ਹਸਲੀ ਬੋਲਦੇ ਉਦ ਘਾਟਨ ਕਰ ਰਹੇ ਸੀਗੇ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਅਸੀਂ ਕੰਮ ਕਰਕੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਹੇ ਹਾਂ ਔਰ ਅੱਗੇ ਵੀ ਕਰਾਂਗੇ ਕਿਉਂ ਕਿ ਸਾਡੇ ਲਈ ਜਿਹੜਾ ਸਾਡਾ ਲੋਕ ਹੈ ਸਾਡਾ ਪਰਿਵਾਰ ਹੈ ਤੁਸੀਂ ਸਾਡੇ ਪੱਤਰਕਾਰ ਭਰਾ ਜੀ ਤੁਸੀਂ ਸਾਡਾ ਪਰਿਵਾਰ ਹੋ ਅਸੀਂ ਨਾ ਤੁਹਾਨੂੰ ਪੱਤਰਕਾਰ ਸਮਝਦੇ ਨਾ ਆਪਣੇ ਆਪ ਨੂੰ ਚੇਅਰਮੈਨ ਸਮਝਦੇ ਨਾ ਸ਼ੈਰੀ ਭਾਈ ਨੂੰ ਐਮਬੈਸਡਰ ਸਮਝਦੇ ਇਹ ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਜੁੜੇ ਹਾਂ ਬਟਾਲੇ ਦੇ ਵਿੱਚ ਤਾਂ ਜੋ ਕਿ ਇੱਕ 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 ਇਨਸਾਨ ਦਾ ਇੱਕ ਇੱਕ ਬੰਦੇ ਦਾ ਇੱਕ ਇੱਕ ਆਪਣੇ ਔਰਤ ਦਾ ਜਿਹੜਾ ਚੱਲਿਆ ਕਦਮ ਸਾਡੇ ਲਈ ਸਿਰ ਮੱਥੇ ਆ ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਅੱਜ ਅਸੀਂ ਚੇਅਰਮੈਨ ਜਾਂ ਐਮਐਲਏ ਬਣੇ ਆ ਤੇ ਅੱਜ ਜੀ ਅਸੀਂ ਲੋਕਾਂ ਦੀ ਵਿੱਚ ਰਹਿ ਕੇ ਲੋਕਾਂ ਦਾ ਕੰਮ ਨਾ ਕਰ ਪਾਇਆ ਤੇ ਸਾਡਾ ਕੋਈ ਮੁੱਲ ਨਹੀਂ ਐ ਐਮਐਲਏ ਚੇਅਰਮੈਨ 'ਚ ਕੋਈ ਵੀ ਚੀਜ਼ ਬਣਦਾ ਸੋ ਹਮੇਸ਼ਾ ਪਰਮਾਤਮਾ ਅੱਗੇ ਇੱਕੋ ਚੀਜ਼ ਮੰਗੀ ਦੀ ਐ ਕਿ ਹਮੇਸ਼ਾ ਸਾਨੂੰ ਤੁਹਾਨੂੰ ਦੁਸਤੀ ਬਖਸ਼ੀ ਤਾਂ ਜੋ ਅਸੀਂ ਜਿਹੜੇ ਸਾਡੇ ਗਰੀਬ ਪਰਿਵਾਰ ਨੇ ਜਿਹੜੇ ਸਾਡੇ ਲੋੜਵੰਦ ਪਰਿਵਾਰ ਨੇ ਉਹਨਾਂ ਦਾ ਹਮੇਸ਼ਾ ਸਹਾਰਾ ਬਣ ਕੇ ਉਹਨਾਂ ਦਾ ਸਾਥ ਦਈਏ ਜਨਮ ਜੀ ਪੱਕੀ ਅਰਜ ਦੇਖੋ ਜੀ ਅੱਜ ਦੋ ਛੱਡਾਂ ਦਾ ਸਾਡੇ ਇੱਥੇ ਮੰਡੀ ਦੇ ਵਿੱਚ ਰਿਕਰਡਨ ਹੋਇਆ ਆ ਕਿਸਾਨਾਂ ਨੂੰ ਰਲੀਵ ਮਿਲੀ ਆ ਆਰਤੀਆਂ ਨੂੰ ਮਿਲੀ ਆ ਤੇ ਇਹਦੇ ਨਾਲ ਖਰੀਦਾਰਾਂ ਨੂੰ ਮਿਲੀ ਆ ਕਿਉਂਕਿ ਜਿਹੜੀ ਫੂਡ ਦੀ ਕੁਆਲਿਟੀ ਆ ਇਸ ਛੱਡ ਬੰਦ ਦੇ ਨਾਲ ਜਿਹੜੀ ਆ ਉਹ ਬਿਲਕੁਲ ਸਹੀ ਰਹੇਗੀ ਕਿਉਂਕਿ بارش ਦੇ ਵਿੱਚ ਬਾਹਰ ਜਿਹੜਾ ਇਹ ਫੂਡ ਉਹ ਭੇਜਦਾ ਹੀ ਖਰਾਬ ਹੋ ਜਾਂਦਾ ਸੀ ਏਜੰਸੀਆਂ ਨੂੰ ਭੇਜਣ ਦੇ ਵਿੱਚ ਮੁਸ਼ਕਲ ਹੁੰਦੀ ਸੀ ਹੁਣ ਸਾਫ਼ ਸੁਥਰਾ ਤੇ ਵਧੀਆ ਜਿਹੜਾ ਫੂਡ ਆ ਉਹ ਇਹ ਛੱਡ ਦੇ ਨਾਲ ਜਿਹੜਾ ਆ ਉਹ ਆਪਣੀ ਮੰਜ਼ਿਲ ਤੱਕ ਪਹੁੰਚੇਗਾ ਤੇ ਬਾਕੀ ਅਸੀਂ ਦੂਸਰੀਆਂ ਸਰਕਾਰਾਂ ਦੇ ਨਾਲ ਜੇ ਇਹਨਾਂ ਨੂੰ ਕੰਪੇਅਰ ਕਰੀਏ ਤੁਸੀਂ ਸਕੁਅਰ ਫੁੱਟ ਉਹਨਾਂ ਦੇ ਦੇਖ ਲੈ ਸਕਦੇ ਜੇ ਵੀ ਕਿੰਨੇ ਸਕੁਅਰ ਫੁੱਟ ਉਹਨਾਂ ਨੇ ਸ਼ੈੱਡ ਬਣਾਏ ਆ ਉਹਨਾਂ ਦੇ ਨਾਲ ਤੁਸੀਂ ਇਹ ਜਿਹੜਾ ਸਾਡਾ 4 ਸਾਲ ਦਾ ਜਾਂ 3.5 ਸਾਲ ਦਾ ਕਾਰਜਕਾਰ ਆ ਉਹਦੇ ਵਿੱਚ ਤੁਸੀਂ ਸਕੁਅਰ ਫੁੱਟ ਜਿੰਨੇ ਵੀ ਸਾਡੇ ਸ਼ੈੱਡ ਬਣੇ ਆ ਕੰਪੇਅਰ ਕਰੋ ਤੇ ਅਸੀਂ ਬਹੁਤ ਜ਼ਿਆਦਾ ਉਹਨਾਂ ਤੋਂ ਅੱਗੇ ਆ ਜੇ ਸਾਨੂੰ ਇਦਾਂ ਹੀ ਸਮਾਂ ਮਿਲ ਜਾਂਦਾ ਅੱਗੇ ਇਮਾਨਦਾਰ ਸਰਕਾਰ ਨੂੰ ਇਮਾਨਦਾਰ ਚੇਅਰਮੈਨ ਸਾਹਿਬ ਐਮਐਲਏ ਨੂੰ ਤੇ ਅਸੀਂ ਜਿਹੜਾ ਆ ਬਟਾਲੇ ਨੂੰ ਉਹ ਬਹੁਤ ਕੁਝ ਬਦਲ ਸਕਦੇ ਆ ਕਿਉਂਕਿ ਮੇਰੇ ਅਕਸਰ ਹੀ ਰਿਸ਼ਤੇਦਾਰ ਜਿਹੜੇ ਹੀ ਉਹ ਬਾਹਰ ਹੀ ਫੋਰਨ ਤੋਂ ਮੇਰੇ ਨਾਲ ਪੜਦੇ ਉਹ ਮੈਨੂੰ ਫੋਨ ਕਰਦੇ ਵੀ ਬਟਾਲੇ ਵਿੱਚ ਕੀ ਬਦ ਤੰਬਾ ਆ ਕਰੇ ਹੀ ਦੱਸਦਾ ਨਾ ਵੀ ਗਾਂਧੀ ਚੌਕ ਦੇ ਵਿੱਚ ਜਿਹੜੇ ਹਾਰਿਆ ਨਾ ਉਹਨਾਂ ਦੇ ਰੰਗ ਬਦਲੇ ਪਰ ਹੋਰਾਂ ਸਾਲ ਬਾਅਦ ਆਉਣਗੇ ਉਹਨਾਂ ਨੂੰ ਮੈਂ ਲੈ ਕੇ ਆਵਾਂਗਾ ਚੌੜੀਆਂ ਛੜਕਾਂ ਟਾਉਣ ਕਲੌਕ ਜਿਹੜਾ ਬਣ ਰਿਹਾ ਆ ਉਹ ਚੌਂਕ ਹੋਰ ਬਣ ਰਿਹਾ ਆ ਮੰਡੀ ਦੇ ਕਾਰਜ ਹੋਰ ਪਤਾ ਨਹੀਂ ਕਿੰਨੇ ਕਿ ਜਿਹੜੇ ਐਮਐਲਏ ਸਾਹਿਬ ਜਿਹੜੇ ਆ ਪ੍ਰੋਜੈਕਟ ਬਟਾਲੇ ਵਾਸਤੇ ਲਿਆ ਰਹੇ ਨੇ ਤੇ ਇਦਾਂ ਦਾ ਐਮਐਲਏ ਚੇਅਰਮੈਨ ਜਿਹੜਾ ਮਿਲਣਾ ਆ ਬਟਾਲੇ ਨੂੰ ਬਹੁਤ ਹੀ ਵਧੀਆ ਆ ਜੰਗ ਬੰਦਾ ਆ ਬਹੁਤ ਦੂਰ ਪਹੁੰਚੇਗਾ ਤੇ ਪਰਮਾਤਮਾ ਗਾੜੀ ਆਸ ਕਰਦੇ ਆ ਕਿ ਹੋਰ ਜਿੱਥੇ ਮੰਡੀ ਨੂੰ ਬਟਾਲੇ ਨੂੰ ਜਿੱਥੇ ਵੀ ਆਸਿਆ ਤੇ ਰਾਤ ਦਿਨ ਉਹਨਾਂ ਦੀ ਸੇਵਾ ਕਰਨੀ ਧੰਨਵਾਦ ਆਪਾਂ ਚੇਅਰਮੈਨ ਸਾਹਿਬ ਨੇ ਜਿਨ੍ਹਾਂ ਨੇ ਤਣੋਂ ਮਣੋਂ ਆਪਣਾ ਜੋਰ ਲਾ ਕੇ ਆਪਣੇ ਐਮਐਲਏ ਸਾਹਿਬ ਨੂੰ ਅਪਰੋਚ ਕਰਕੇ ਜਿਹੜੇ ਅੱਜ ਹਾਨੂੰ 2 ਸੈੱਟ ਦੋ ਸੈੱਟ ਕੀ ਇਹਨੂੰ ਪਹਿਲਾਂ ਵੀ ਛੱਡ ਦਿੱਤੇ ਜੀ ਤੇ ਜਦੋਂ ਦੀ ਸਰਕਾਰਾਂ ਆਈ ਆ ਐਮਐਲਏ ਸਾਹਿਬ ਚੇਅਰਮੈਨ ਸਾਹਿਬ ਜਿਹੜੋਂ ਨੇ ਆਪਣਾ ਅਹੁਦਾ ਸੰਭਿਆ ਇਹਨਾਂ ਨੇ ਰਾਤ ਦਿਨ ਇੱਕ ਕਰਕੇ ਜੱਟਾਂ ਨੂੰ ਹੀ ਚੰਗਾ ਭਾਅ ਦਵਾਇਆ ਵਾ ਵਧੀਆ ਫਸਲ ਵੀ ਕੀ ਆ ਹਰ ਕੱਖੋ ਇਹਨਾਂ ਨੇ ਆਪਣਾ ਇਹ ਨਹੀਂ ਕਦੀ ਇਹਨਾਂ ਨੇ ਕਿਹਾ ਵੀ ਮੈਂ ਚੇਅਰਮੈਨ ਆ ਜਾਂ ਕਿਸੇ ਦੀ ਚੀਜ਼ ਜਦੋਂ ਵੀ ਲੋੜ ਪੈਂਦੀ ਆ ਜ਼ਿੰਮੇਦਾਰਾਂ ਨੂੰ ਇਹ ਹਾਜ਼ਰ ਹੁੰਦੇ ਆ ਅਸੀਂ ਤਹਿ ਦਿਲੋਂ ਧੰਨਵਾਦ ਆ ਮੰਡੀ ਸਾਰੀ ਵੱਲੋਂ ਪ੍ਰਧਾਨ ਆਪਣੀ ਆਰਤੀਆਂ ਵੱਲੋਂ ਜਿੰਨਾਂ ਨੇ ਚੇਅਰਮੈਨ ਸਾਹਿਬ ਤੇ ਐਮਐਲਏ ਸਾਹਿਬ ਨੇ ਜਿਹੜੇ ਸਾਾਨੂੰ ਦੋਸ਼ ਛੱਡ ਦਿੱਤੇ ਆ ਸਾਾਨੂੰ ਹੋਰ ਵੀ ਯਕੀਨ ਆ ਤੇ ਜਿੰਨਾ ਚਿਰ ਜਿੰਨਾ ਚੱਕ ਇਹ ਸਰਕਾਰ ਆ ਜਿੰਨਾਂ ਨੇ ਪੂਰਾ ਜੋਰ ਲਾ ਕੇ ਜਿਹੜੇ ਰਹਿੰਦੇ ਕੰਮ ਆ ਉਹ ਵੀ ਸਾਡੇ ਦੂਰੇ ਹੋਣਗੇ ਧੰਨਵਾਦ ਦੀਆਂ ਤਹਿ ਦਿਲੋਂ ਇਹਨਾਂ ਦਾ ਚੇਅਰਮੈਨ ਸਾਹਿਬ ਦਾ ਅਮਰ ਲਿਖਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ